ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਦਰਸ਼ਨ ਕਰਕੇ ਸ੍ਰੀ Anandpur Sahib ਨੂੰ ਚਾਲੇ ਪਾਤੇ ਆ ਜੀ। ਤੇ ਅਸੀਂ ਹੁਣ ਚੰਡੀਗੜ੍ਹ ਰੋਡ ਤੇ ਪੈ ਗਏ ਆ ਜੀ। ਇੱਥੋਂ ਆਪਾਂ ਚਾਹ ਵੀ ਛਕ ਲਈ ਆ ਤੇ ਪ੍ਰਸ਼ਾਦਾ।
ਐ ਉਹ ਬੋਲਦੇ ਕਿ ਬਾਬੇ ਰੋਡ ਬਣਾਉਣ ਡਏ ਆ।
ਇਹ ਸੰਗਤਾਂ ਹੁਣ ਸ੍ਰੀ Anandpur Sahib ਨੂੰ ਜਾ ਰਹੀਆਂ ਨੇ ਗੜ੍ਹਸ਼ੰਕਰ ਤੋਂ।
ਲਓ ਜੀ, ਇਹ ਗੜ੍ਹਸ਼ੰਕਰ ਤੋਂ ਸ਼੍ਰੀ Anandpur Sahib ਦਾ ਰਸਤਾ ਹੈ, ਜਿਹਦੀ ਕਿ ਸੇਵਾ ਹੁਣ ਰੋਡ ਦੀ ਬਾਬਿਆਂ ਨੇ ਆਪ ਲਈ ਹੈ, ਰੋਡ ਬਣਾਉਣ ਦੀ,
ਗੋਬਿੰਦਗੜ੍ਹ ਕਿਲ੍ਹਾ ਚਲੇ ਜਾ ਰਹੇ ਜੀ।
ਜੋ ਕਿ ਕਾਫੀ ਚੌੜਾ ਰੋਡ ਬਣ ਰਿਹਾ ਹੈ।
ਮਾਰਦੇ ਮਾਰਦੇ ਆ ਗਿਆ ਸਿੱਧਾ। ਹਨਾ, ਇਹ ਕੱਟ ਕੇ ਜਿੰਨਾ ਮਰਜ਼ੀ ਭਾਵੇਂ ਰੇਡ ਲੈਣ ਬਣਾ ਲਓ।
ਪਰ ਫਾਇਦਾ ਨਹੀਂ ਨਾ ਉਹਨਾਂ ਨੂੰ, ਜਾਂ ਤੇ ਉਹ ਇਹ ਟੋਲ ਵੇਖੀ ਲੱਗਦਾ, ਫਿਰ ਵੇਖੀ ਬੜੀ ਛੇਤੀ ਬਣਾਉਂਦੇ, ਸਿਰਫ ਫਾਇਦੇ ਵਾਲੇ ਕੰਮ ਕਰਦੇ।
ਉਹ ਗੱਲ ਹੁਣ ਸਾਰੇ ਸਿੱਧੇ ਕਰ ਦੇਣੇ ਹੁੰਦੇ ਆ, ਵੱਡੇ ਵੱਡੇ ਸ਼ਹਿਰਾਂ 'ਚ ਬੜੀ ਚੋਰੀ ਹੋਣ। ਇਹ ਕੀ ਹੋਆ?
ਧਿਆਨ ਨਾਲ ਬਣਦਾ ਆ ਹਲੇ ਰੋਡ। ਗੱਡੀ ਖਲੋਤੀ।
ਨਹੀਂ, ਉਹ ਗੱਡੀਆਂ ਖਲੋਤੀਆਂ। ਸੰਗਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅਕਾਲ ਤਖਤ ਸਾਹਿਬ ਤੋਂ ਦਰਸ਼ਨ ਕਰਕੇ ਹੁਣ ਸ਼੍ਰੀ Anandpur Sahib ਦੀ ਧਰਤੀ ਤੇ ਪਹੁੰਚ ਚੁੱਕੀਆਂ ਨੇ।
ਲਓ ਜੀ, ਸੰਗਤਾਂ ਸ੍ਰੀ Anandpur Sahib ਦੀ ਧਰਤੀ ਤੇ ਪਹੁੰਚ ਗਈਆਂ ਨੇ। ਹੁਣ ਤੁਹਾਨੂੰ ਕੇਸਗੜ੍ਹ ਸਾਹਿਬ ਗੁਰਦੁਆਰਾ ਦੇ ਦਰਸ਼ਨ ਕਰਾਏ ਜਾਣਗੇ।
ਹੁਣ ਥੋੜੇ ਟਾਈਮ ਤੱਕ ਤੁਹਾਨੂੰ ਸ਼੍ਰੀ Anandpur Sahib ਦੀ ਧਰਤੀ ਦੇ ਦਰਸ਼ਨ ਕਰਾਵਾਂਗੇ।
ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ Anandpur Sahib.
ਹੁਣ ਅੱਗੇ ਥੋੜਾ ਫਾਟਕ ਬੰਦ ਹੈ ਨਾ,
ਫਾਟਕ ਬੰਦ ਹੈ, ਫਾਟਕ
ਆਹ
ਫਾਟਕ ਬੰਦ ਦਾ ਕਰਕੇ ਥੋੜਾ
ਲਗਾ।
ਬੱਸ ਸਟੈਂਡ ਜੀ ਸ੍ਰੀ Anandpur Sahib ਦਾ ਜੀ।
ਜਿਹਾ ਆਪਾਂ ਡਿਲੇ ਹੋ ਜਾਣਾ ਹੈ। ਬਾਕੀ ਮਹਾਰਾਜ ਦੀ ਕਿਰਪਾ ਨਾਲ ਯਾਤਰਾ ਬਹੁਤ ਸੋਹਣੀ ਚੱਲਣ ਦੀ ਸਵੇਰ ਦੀ ਜੀ।
ਹੁਣ ਆ ਗਿਆ ਹੋਟਲ।
ਮਾੜੀ ਮਾੜੀ ਝੋਕ ਜੀ ਲੱਗੀ, ਬਾਕੀ ਠੀਕ ਹੋ ਗਿਆ ਕੰਮ।
ਬੱਸ ਸਟੈਂਡ ਆ ਗਿਆ ਜੀ। ਆਪਾਂ ਉਹ ਹੋਟਲ ਲਵਾਂਗੇ ਉਹ ਤੋਂ ਖੰਡੇ ਵਾਲੇ ਤੋਂ।
ਬਾਕੀ ਆ ਵੇਖੋ ਜੀ ਮਗਰ ਸੰਗਤਾਂ, ਉਹ ਜਿਹੜਾ ਵੀਰ ਹੈ ਆਪਣਾ, ਉਹ ਥੋੜਾ ਜਿਹਾ ਸਮੋਸਿਆ ਸਮੋਸਿਆ ਮਹਿਸੂਸ ਕਰਨ ਡਿਆ ਆਪਣੇ ਆਪ ਨੂੰ ਥੋੜਾ ਜਿਹਾ ਨਾ, ਥੋੜਾ
ਥੋੜਾ ਜਿਹਾ ਪੱਗ ਵੀ ਤਾਂ ਚਲ ਗਈ ਉਹਦੀ।
ਲੋ ਕੋਈ ਬਣਾ।
ਫੜੀ ਹੋ ਜਾਏਗੀ।
ਇਹ ਕਦੀ ਘਰੋਂ ਬਾਹਰ ਨਹੀਂ ਨਿਕਲਿਆ, ਅੱਜ
ਲਓ ਜੀ, ਆਪਾਂ
ਅੱਜ ਪਹਿਲੀ ਵਾਰੀ ਇਹ ਆਪਣੇ ਨਾ ਜੀ
ਪਹਿਲੀ ਵਾਰੀ ਨਿਕਲਿਆ, ਥੋੜਾ ਫੀਲ ਕਰ ਰਿਹਾ ਆ।
ਸ੍ਰੀ Anandpur Sahib ਦੀ ਧਰਤੀ ਤੇ ਹੈ ਜੀ, ਖੰਡੇ ਵਾਲੀ ਪਾਰਕ
2023 ਚ 8ਵੇਂ ਮਹੀਨੇ ਸਾਡੇ ਨਾਲ ਬਾਹਰ ਨਿਕਲਿਆ ਸੀ ਤੇ ਉਸ ਤੋਂ ਬਾਅਦ 2024 ਦੇ 9ਵੇਂ ਮਹੀਨੇ ਬਾਹਰ ਨਿਕਲਿਆ ਹੈ ਨਾ ਜੀ।
ਆਹ ਸਾਹਮਣੇ ਕੇਸਗੜ੍ਹ ਸਾਹਿਬ।
ਹਾਂ, ਇਹ ਬੰਦ ਕਰ ਦੋ।
9ਵੇਂ ਮਹੀਨੇ 9ਵੀਂ ਤਰੀਕ ਹੈ ਨਾ ਜੀ ਅੱਜ, ਇਸ ਕਰਕੇ ਚਲੋ ਬਾਕੀ ਹੋ ਜਾਂਦਾ ਵਾ, ਬੱਚਾ ਹਲੇ, ਗੱਲ ਇਹ ਹੈ ਨਾ
ਅੱਜ
ਅੱਜ ਪਹਿਲਾ ਦਿਨ ਆ, 20 ਦਿਨਾਂ ਦਾ ਟੂਰ ਆ, ਤੱਕ ਇਹਨੇ ਹੋ ਜਾਣਾ ਸਹੀ।
ਹਲੇ ਇਹ ਸਿਰਫ ਅੰਮ੍ਰਿਤਸਰ ਦੇ ਗੇੜੇ ਜਿੰਨੇ ਮਰਜ਼ੀ ਲਵਾ ਲਓ, ਅੰਮ੍ਰਿਤਸਰ ਦੇ ਗੇੜੇ ਜਿੰਨੇ ਮਰਜ਼ੀ ਲਵਾ ਲਓ ਨਾ। ਬਾਕੀ ਬਹੁਤ ਸੋਹਣੀ ਯਾਤਰਾ ਹੁੰਦੀ ਮਹਾਰਾਜ ਦੀ ਕਿਰਪਾ ਨਾਲ, ਸਾਰੀ ਸੰਗਤ ਨੂੰ ਦਰਸ਼ਨ ਕਰਾਉਂਦੇ ਆ ਜੀ।
ਹਾਂ, ਕੀ ਬਣਿਆ?
ਖਾਲਸਾ।
ਤੇ ਉਹ ਨਾ ਗਰੁੱਪ 'ਚ ਕੋਡ ਆਇਆ, ਇਹਨੂੰ ਕਰ ਲਾ।
ਲਓ ਜੀ ਸੰਗਤੋ, ਅਸੀਂ ਹੁਣ ਕਿਲੇ ਵਾਲੀ ਸਾਈਡ ਥਾਣੀ ਇੰਟਰ ਹੋ ਗਏ ਆ ਜੀ।
ਆ ਆਪਣਾ ਨਾ ਗਰੁੱਪ ਨਹੀਂ ਬਣਾਇਆ ਉਹ, ਜਿੱਦਾਂ ਤੁਸੀਂ ਉਦੋਂ ਕੱਲ ਕੀਤਾ ਸੀ ਨਾ, ਜਦੋਂ 120 ਰੁਪਏ ਆਏ, ਉਦਾਂ ਦਾ ਸੇਮ, ਤੇ ਉਸੇ ਵਿੱਚ ਜਾ ਕੇ ਨਾ ਰਿਡੀਮ ਬਾਕਸ ਦੇ ਵਿੱਚ ਜਾ ਕੇ ਪੇਸਟ ਕਰਕੇ ਤੇ ਰਿਸੀਵ ਕਰ ਲਾ।
ਇੱਧਰ ਅਜੂਬਾ, ਅਜੂਬੇ ਦੇ ਦਰਸ਼ਨ ਵੀ ਤੁਸੀਂ ਕਰ ਹੀ ਸਕਦੇ ਜੀ।
ਹਾਂ, ਪਹਿਲਾਂ ਬੈਲੈਂਸ ਵੇਖ ਲਈ ਕਿੰਨਾ ਵਾ, ਤੈਨੂੰ ਪਤਾ ਲੱਗ ਜੂ 8 10 5 ਜਿੰਨੇ ਵੀ ਹੁੰਦੇ।
ਅਜੂਬੇ ਦੇ ਦਰਸ਼ਨ ਹੋ ਜਾਣੇ ਜੀ।
ਕਿੰਨਾ ਕੁ ਚਿਰ ਹੋਇਆ ਸੀ? ਅੱਜ ਕੀਤਾ? ਅੱਜ
ਭਰਾ ਕੋ ਥੋੜੀ ਜਿਹੀ ਗੱਡੀ ਡੋਲ ਗਈ, ਇਹ ਕਿ Don't touch me ਹੋ ਜਾਣਾ ਕੰਮ ਨਾ।
ਆਹ ਸਾਡਾ ਗਰੁੱਪ 'ਚ ਆਇਆ, ਉਹ ਕੀਤਾ ਸੀ ਨਾ ECCR। ਕਿੰਨੇ ਪੈਸੇ ਆਏ?
ਲਓ ਜੀ, ਸੰਗਤਾਂ ਦੇ ਦਰਸ਼ਨ ਕਰੋ ਜੀ। ਮਹਾਰਾਜ ਦੀ ਕਿਰਪਾ ਨਾਲ ਅਸੀਂ ਸ਼੍ਰੀ Anandpur Sahib ਦੀ ਧਰਤੀ ਤੇ ਪਹੁੰਚ ਚੁੱਕੇ ਹਾਂ ਜੀ।
ਆਹੋ, ਪਹਿਲਾਂ
ਗੱਡੀ ਹੁਣ ਪਾਰਕ ਵੇਖਾਂਗੇ, ਕਿੱਥੇ ਸੇਫ ਪਾਰਕ ਹੈ, ਉੱਥੇ ਹੀ ਗੱਡੀ ਲਾਵਾਂਗੇ ਜੀ।
ਠੀਕ ਹੈ, ਜੇ ਨਹੀਂ ਕੀਤਾ ਤਾਂ ਕਰ ਲਾ।
ਸੇਫ ਪਾਰਕ ਦੇ ਵਿੱਚ ਆਪਾਂ ਗੱਡੀ ਸੇਵ ਕਰਾਂਗੇ ਜੀ।
ਤੇ ਉਹਨਾਂ ਦੋਵਾਂ ਦੇ ਰੀਚਾਰਜ ਕਰਾ 500-500 ਦੇ, ਉਹਨਾਂ ਨੂੰ ਉਹ ਕਰਕੇ ਨਾ ਤੇ ਬਾਅਦ ਚ ਕੋਡ ਉਹ ਵੀ ਕਾਪੀ ਕਰ ਲੈਣ।
ਸੰਗਤਾਂ ਦਾ ਵੈਸੇ ਉਦੋਂ ਹੀ ਜ਼ਿਆਦਾ ਆਉਂਦੀਆਂ ਹਨਾ, ਹੋਲਾ ਮਹੱਲਾ ਤੇ ਹਨਾ, ਉਦੋਂ ਹੋਲੇ ਮਹੱਲੇ ਤੇ ਸੰਗਤਾਂ ਪੂਰੀ ਹੁੰਦੀ।
ਕੰਮ ਤੇਰਾ।
ਪੈਂਡਿੰਗ ਪਈ ਆ।
ਹਾਂਜੀ।
ਹੁਣ ਪੈਂਡਿੰਗ ਪਈਆਂ ਤੇ।
ਆਹ ਕੰਮ ਪੈਂਡਿੰਗ ਪੈਣ ਡਿਆ ਬਾਅਦ ਚੋਂ ਐਵੇਂ। ਹਾਂ। ਇੱਕ ਸਾਡਾ ਮਨਦੀਪ ਦਾ ਕੰਮ ਪੈਂਡਿੰਗ ਪਿਆ ਵਾ, ਇੱਕ ਲਾਲੀ ਦਾ ਕੰਮ।
ਬਾਕੀ ਵੇਖੋ ਜੀ, ਇਹ ਸੰਗਤਾਂ ਮਹਾਰਾਜ ਦੇ ਦਰਸ਼ਨ ਕਰਨ ਆਈਆਂ ਨੇ। ਆਹ ਸਾਡੀ VIP ਸਰਾਂ, ਇੱਥੇ ਰਹਿੰਦੇ ਹੁੰਦੇ ਜਦੋਂ ਆਉਂਦੇ ਹਨਾ ਜੀ।
ਇੱਥੇ ਭਾਵੇਂ ਛਾਵੇਂ ਲਾ ਦਿੰਦੇ ਤੇ ਮਗਰ ਹੀ।
ਹਾਂਜੀ ਹਾਂਜੀ, ਇੱਦਾਂ ਹੀ ਸਿਆਣੇ ਬੰਦੇ ਐਵੇਂ ਤੇ ਲੋਕ ਟੈਚੀ 'ਚ ਪਾ ਕੇ ਲੈ ਗਏ ਜੀ। ਬਹੁਤ ਵਧੀਆ ਜੀ।
ਨਾਲ ਖੜੇ।
ਹੈਂ?
ਅਗਲੇ ਪਾਸੇ ਨੂੰ ਘੁਮਾ ਕੇ ਲਿਆਓ, ਉਹਦੇ ਮਗਰ ਲਾ।
ਕਿਹਦੇ ਮਗਰ ਲਾਈ ਆ? ਉਹਦੇ ਟੈਂਪੋ ਟਰੈਵਲ ਦੇ? ਨਹੀਂ, ਅੱਗੇ ਜੰਗਲੇ ਜਿਹੇ ਨਹੀਂ ਲੋਹੇ ਦੇ?
ਨਹੀਂ, ਉਹ ਤੇ ਇੱਥੇ ਨਹੀਂ ਹੈਗੇ ਇੱਧਰ।
ਆਹ ਸਾਡੀ VIP ਸਰਾਂ ਜੀ। ਅਸੀਂ ਜਦੋਂ ਸਟੇ ਕਰਨਾ ਹੁੰਦਾ ਇੱਥੇ ਕਰਦੇ ਹੁੰਦੇ ਸੀ।
ਭਾਈ ਬਚਿੱਤਰ ਸਿੰਘ ਜੀ।
ਭਾਈ ਬਚਿੱਤਰ ਸਿੰਘ ਜੀ ਸਰਾਂ ਜੀ। ਲਓ ਜੀ ਸੰਗਤੋ, ਸ਼੍ਰੀ Anandpur Sahib ਦੀ ਧਰਤੀ ਦੇ ਦਰਸ਼ਨ ਕਰੋ ਜੀ। ਹੁਣ ਅਸੀਂ ਸ਼੍ਰੀ Anandpur Sahib ਪਹੁੰਚ ਚੁੱਕੇ ਹਾਂ ਜੀ। ਕੇਸਗੜ੍ਹ ਸਾਹਿਬ। ਕਰੋ ਦਰਸ਼ਨ ਮਹਾਰਾਜ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਸ਼੍ਰੀ Anandpur Sahib ਦੇ ਦਰਸ਼ਨ ਕਰੋ ਜੀ।
ਅਕਾਲ ਤਖਤ, ਅਕਾਲ ਮੂਰਤੀ ਵੀ। ਅਕਾਲ ਤਖਤ।
ਇੱਧਰ ਜੋੜੇ ਘਰ, ਨਵਾਂ ਜੋੜਾ ਘਰ ਬਣ ਗਿਆ ਜੀ।
ਲਓ ਜੀ, ਜੋੜੇ ਕਰਾਤੇ ਜਮ੍ਹਾਂ। ਹੁਣ ਚੱਲੇ ਆਪਾਂ ਅੰਦਰ ਦਰਸ਼ਨ ਵਾਸਤੇ। ਬਾਈ। ਪ੍ਰਸ਼ਾਦ
ਉਹ ਆ ਜਾ ਉਧਰ ਨੂੰ।
ਪ੍ਰਸ਼ਾਦ ਕਰਾ ਲਈਏ।
ਦੇਗ ਕਰਾ ਲਈਏ।
ਦੇਗ ਕਰਾ ਲਈਏ, ਦੇਗ। ਕੜਾਹ ਪ੍ਰਸ਼ਾਦ ਇੱਥੋਂ ਲਵੋ।
ਇੱਧਰ ਮਹਾਰਾਜ ਦੇ
ਮਨ ਏਕ ਸਸਿਉ ਚਿਤ
ਇਹਨਾਂ ਨੇ ਚਾਹ ਦਾ ਲੰਗਰ ਲੱਗੇ ਚਾਹ ਦਾ ਕੰਮ ਲੰਗਰ ਆ ਜੋ।
ਇੱਥੇ ਐਂ ਗਿਆ ਥੱਲੇ, ਫਿਰ ਐਂ ਜਾਣਾ ਤੇਰੇ।
ਹੁਣ ਜਾਣਾ ਆਪਾਂ ਲੰਗਰ 'ਚ ਜਾਣਾ ਜੇ ਕਿ ਜਾਂ ਬੌਲੀ ਸਾਹਿਬ?
ਚਾਹ ਛਕਣੀ ਜਾਂਦੇ ਕਿੱਧਰ ਜਾਣਾ ਓਏ?
ਚਾਹ ਛਕਣੀ, ਇੱਧਰ ਆਓ, ਇੱਧਰ ਲੰਗਰ ਹਾਲ ਇੱਧਰ ਜੀ ਆ ਜਾਓ।
ਉਹ ਕੀ ਕਰਦਾ ਲੱਗਾ ਇੱਧਰ ਕਿੱਧਰ
ਚਾਹ
ਇੱਧਰ ਆਓ ਜੀ।
ਲੈ। ਹਾਂ ਹਾਏ,
ਕੋਈ ਨਹੀਂ, ਚੇਤਾ ਭੁੱਲ ਜਾਂਦਾ ਕਦੇ ਕਦੇ।
ਚੱਲ ਮੈਨੂੰ ਤੇ ਮੰਨਿਆ ਬਿਮਾਰੀ ਚੇਤਾ ਭੁੱਲਣ ਦੀ, ਤੇ ਇਹ ਤੁਹਾਨੂੰ ਕਿਉਂ ਚੇਤਾ ਭੁੱਲਦਾ?
ਇਹਨੂੰ ਜ਼ਿਆਦਾ।
ਤੇ ਫਿਰ ਜੋੜੇ ਬਾਅਦ ਚੋਂ ਲਈ।
ਉੱਥੇ ਜੋੜ
ਲੰਗਰ ਹਾਲ ਨੂੰ ਜਾਂਦੀਆਂ ਸੰਗਤਾਂ।
ਹਾਂਜੀ,
ਮੈਂ ਲੰਗਰ ਹਾਲ ਨੂੰ ਜਾਂਦੀਆਂ ਸੰਗਤਾਂ।
ਆ ਵੇਖੋ ਜੀ, ਲੰਗਰ ਹਾਲ ਜਾਂਦੀਆਂ ਸੰਗਤਾਂ। ਥੋੜੀ ਥੋੜੀ ਨਾ ਨੀਂਦ ਆ ਰਹੀ,
ਨੀਂਦ ਆ ਰਹੀ।
ਹੁਣ ਚਾਹ ਦੇ ਬਾਟੇ ਛਕਣਗੇ, ਇਹਨਾਂ ਨੂੰ ਨੀਂਦ ਆ ਰਹੀ।
ਹਾਂ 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 ਹੂੰ, ਠੀਕ ਹੈ।
ਨੀਂਦ ਆਉਂਦੀ ਥੋੜੀ ਥੋੜੀ, ਕਿਉਂਕਿ ਸਵੇਰ ਦੇ 3 ਵਜੇ ਦਾ ਉੱਠਿਆ ਜੇ ਮੈਂ, ਤੇ ਆ ਜਿਹੜਾ ਵੀਰ ਗਿਆ ਵਾ ਤੇ ਆਪਣਾ 5 ਵਜੇ ਦਾ ਇਹ ਉੱਠੇ, 2 ਘੰਟੇ ਦਾ ਨਾ ਮੇਰਾ ਫਰਕ ਪਾਇਆ, ਉਸ ਕਰਕੇ ਹੁਣ ਨੀਂਦ ਆ ਰਹੀ।
4:30 ਵਜੇ ਉੱਠਿਆ, 4:30।
ਜੀ ਹੁਣ ਚਾਹ ਪੀਓ, ਚਾਹ ਪੀਓ, ਫਿਰ ਬੌਲੀ ਸਾਹਿਬ ਚੱਲਦੇ ਆਂ।
ਹੋਰ ਸਰ ਐਨੂੰ ਕੀ ਹੈ? ਇਹ ਜਾਣਾ ਫਿਰ ਚੱਲੀਏ, ਚਾਹ ਦਾ ਧਿਆਨ ਨਹੀਂ ਰੱਖਣਾ। ਨੀਂਦ ਮੈਂ ਕਿਹਦਾ ਮੇਰਾ ਬਹੁਤ ਬੁਰਾ ਨੀਂਦ ਆ ਰਹੀ, ਮੈਂ ਜ਼ਿਆਦਾ ਨੀਂਦ ਆ ਰਹੀ।
ਆਪਣਾ ਜ਼ੋਰ ਹੋਏ ਨਾ ਪਹਿਲਵਾਨੀ ਗਾੜੀ ਨਹੀਂ ਸਕਦੇ।
ਚਾਹ ਆਪਣਾ ਲੰਗਰ ਚੋਂ ਚਾਹ ਛਕ ਕੇ ਨਾ ਚਾਲੇ ਪਾਈਏ, ਫਿਰ ਆਪਾਂ 6 ਵਜੇ ਸਟੇ ਕਰ ਦੇਣਾ। ਪਰ ਨੀਂਦ 100 ਰੁਪਏ ਲੰਗਰ ਚ ਪਾ ਦਈਏ।
ਚਾਹ ਛਕਣਾ, ਚਾਹ ਛਕਣ ਲਈ ਜਾ ਰਹੇ ਹਾਂ।
ਹਾਂਜੀ, ਆ ਚਾਹ ਛਕਣ ਸੰਗਤਾਂ ਜਾ ਰਹੀਆਂ ਜੀ। ਹੁਣ ਚਾਹ ਛਕਣ ਤੋਂ ਬਾਅਦ ਆ ਕੁਝ ਆਪਾਂ ਬਾਹਰ ਮਾੜਾ ਮੋਟਾ ਫਿਰ ਤੁਰ ਕੇ ਫਿਰ ਆਪਾਂ ਚਾਲੇ ਪਾਵਾਂਗੇ ਜੀ ਪਟਨਾ ਸਾਹਿਬ ਦੀ ਧਰਤੀ ਨੂੰ।
ਹਾਂ ਹੂੰ
ਉਸ ਤੋਂ ਬਾਅਦ 6 ਵਜੇ ਆਪਾਂ ਸਟੇ ਕਰ ਦੇਣਾ ਜੀ, 6 ਤੋਂ 6।
ਹੂੰ
ਤੂੰ 8 ਤੋਂ 8 ਵਜੇ ਕਿਹਾ, 8 ਵਜੇ ਕੰਮ ਕਰਨਾ।
ਨਾ ਜੀ, ਨੀਂਦ ਬਾਹਰ ਨੀਂਦ ਆਈ ਜਾਂਦੀ।
ਹੂੰ
ਮੈਂ ਕਿਹਾ ਚਲੋ ਕਰ ਮੈਂ 6 ਤੱਕ ਲੈ ਜਾਊਂਗਾ ਆ ਕੇ।
ਚਾਹ ਪੀ ਲਈ ਨਾ ਇੱਕ ਵਾਰੀ 6 ਵਜੇ, ਫਿਰ ਤੁਰ ਪਿਓ ਗੜੀ।
ਨਾ ਜੀ, 6 ਵਜੇ ਦਾ ਸਟੇ ਕਰ ਦੇਣਾ, ਜਾਂ ਇੱਥੇ ਲੈ ਲਓ ਸਟੇ ਜਾਂ 6 ਵਜੇ ਸਟੇ ਜੀ ਆਪਣਾ।
ਠੀਕ।
5 ਵਜੇ ਆਪਾਂ ਕਮਰਾ ਲੱਭਣਾ ਸ਼ੁਰੂ ਕਰ ਦੇਣਾ। ਪਤਾ ਜਗ੍ਹਾ ਤੇ ਜ਼ਿਆਦਾ ਜਾ ਕੇ ਫਿਰ ਕਰ ਲਈ ਯਾਤਰਾ।
ਇਹ ਖੜਾ ਰਿਹਾ ਇਹਨਾਂ ਮੰਗੇ ਥੋੜਾ।
ਹਾਂ, ਮੈਂ ਬੜਾ ਔਖਾ ਬੈਠਾ ਰਿਹਾ ਤੇ ਲਓ ਜੀ, ਲੰਗਰ ਹਾਲ 'ਚ ਆਪਾਂ ਐਂਟਰੀ ਕਰ ਲਈ।
ਚਲੋ ਜੀ, ਚਾਹ ਛਕੋ ਹੁਣ।
ਚਾਹ।
ਚਾਹ ਛਕ ਕੇ ਤੇ ਫਿਰ ਮਿਲਦੇ ਆਂ ਬਾਹਰ ਜਾ ਕੇ।
ਆ ਨਿੰਮ ਆ।
ਚਾਹ ਛਕ ਕੇ ਤੇ ਆ ਗਏ ਹੁਣ ਆਪਾਂ ਬਾਹਰ ਲੰਗਰ ਹਾਲ ਤੋਂ। ਠੀਕ ਆ, ਹੁਣ ਕਿੱਧਰ ਨੂੰ ਜਾਣਾ ਜੀ?
ਹੁਣ ਫਿਲਹਾਲ ਤੇ ਸ਼ਾਇਦ ਗੱਡੀ ਕੋ ਜਾਣਗੇ, ਬਾਕੀ ਅੱਗੇ ਦੀ ਕਾਰਵਾਈ ਦਾ ਪਤਾ ਨਹੀਂ ਆ, ਕਿਉਂਕਿ ਸਾਡਾ ਗਰੁੱਪ ਐਡਾ ਕਾਮਯਾਬ ਹੈ ਨਹੀਂ ਕਿ ਇੱਕ ਸਲਾਹ ਨਾਲ ਚੱਲਣ।
ਨਹੀਂ, ਇਹ ਸਲਾਹ ਨਾਲ ਚੱਲਣ। ਉੱਦਾਂ ਗੁਰਦੁਆਰਾ, ਇੱਕ ਗੁਰਦੁਆਰਾ ਸਾਹਿਬ ਬਾਉਲੀ ਸਾਹਿਬ ਵੀ ਜਾਣਾ, ਪੌੜੀਆਂ ਤਾਂਹ ਠਾਂਹ ਚੜ੍ਹਨੀਆਂ ਪੈਣੀਆਂ, ਉਹਨੂੰ ਮੂੰਹ ਨਹੀਂ ਕਰਨ ਡਿਆ ਕੋਈ।
ਇੱਕ ਨੇ ਇਹਨੂੰ ਤੁਰ ਪੈਣਾ, ਇੱਕ ਨੇ ਉਹਨੂੰ ਤੁਰ ਪੈਣਾ। ਉਹ ਪਤਾ ਕੀ ਹੈ, ਸਫ਼ਰ ਜ਼ਿਆਦਾ ਹੋਣਾ ਫਿਰ ਉਹ ਹਜ਼ੂਰ ਸਾਹਿਬ ਨੰਦੇੜ ਸਾਹਿਬ ਤੱਕ ਜਾਣਾ, ਇਸ ਕਰਕੇ ਲੱਤਾਂ ਦੀ ਬਸ ਬਸ।
ਸਫ਼ਰ ਜਿਹਾ ਬਸ ਬਸ, ਉਹਨੂੰ ਜਾਣ ਦਾ ਨਾਂ ਨਹੀਂ ਲੈਣ ਡਿਆ ਕੋਈ।
ਕਿੱਥੇ?
ਬਾਉਲੀ ਸਾਹਿਬ।
ਇਹ ਬੌਲੀ ਸਾਹਿਬ।
ਮੇਰਾ ਇਰਾਦਾ ਯਾਰ ਕਮਰਾ ਲੈ ਕੇ ਸੋਵਾਂ ਯਾਰ।
ਹਾਂ, ਕਰ ਲਈ ਯਾਤਰਾ ਵੀਰ ਨੇ ਤੇ।
ਇਹ 6 ਵਜੇ ਖਿਲਾਰ ਦੇ ਯਾਤਰਾ ਕਰ ਲਈ, ਹੁਣ ਹੱਥ ਲਾਉਣ ਥੋੜਾ ਨਿਕਲਿਆ, ਹਲੇ ਤਾਂ ਪਹਿਲਾ ਦਿਨ ਹੀ ਆ ਮਾਮਾ। ਅਸਾਂ ਵੀ ਗਲਤ ਟਾਈਮ ਤੇ ਖਾਤਾ ਜੇ ਤੁਸੀਂ ਲੇਟ ਕਰਨਾ ਹੈ ਨਾ, 5 ਵਜੇ ਚਾਹੀਦਾ।
ਲਾਲੀ ਦੀ ਲਾਲੀ ਦੀ ਜਿਹਦਾ ਘਰ ਦੂਰ ਸੀ, ਅਸੀਂ ਤੇ ਲੱਗ ਲੱਗ ਆ।
ਆਹੋ, ਦੂਰ ਆਈ ਤੇ ਲੱਗ ਰਿਹਾ ਕਿ ਇਕੱਠੇ ਹੋ ਗਏ 6 ਵਜੇ।
ਲਾਲੀ ਕਿਹਨੂੰ ਲੈਣ ਗਿਆ ਲੇਟ ਹੋ ਗਈ।
ਆਇਓ, ਤੁਹਾਨੂੰ ਮਿਲਦਾ ਦਿੱਲੀ ਦੇ ਮਹਾਰਾਸ਼ਟਰ ਦੀ ਧਰਤੀ ਪਟਨਾ ਸਾਹਿਬ ਦੀ ਧਰਤੀ
ਮਹਾਰਾਜ ਤੇ
ਆਹ ਗੱਡੀਆਂ ਖਲੋਤੀਆਂ।
ਮੈਂ ਜੀ
ਬਹਿਣਾ ਹੀ ਚੱਲ ਬਹਿ ਭਰਾ, ਮਾਮਾ ਤੋੜਨੀ ਹੈ, ਤੇਰੇ ਭਾਰ ਨਾਲ ਖਿਲਰ ਜਾਣਾ ਇਹਨੇ।
ਇੰਜਨ ਕੋ ਇੰਜਨ ਚ ਇਧਰ ਆ।
ਇੰਜਣ ਉਹ ਹੀ ਹਾਂ ਹੀ ਚਲਾਉਣਾ ਹੀ ਤੂੰ ਆ।
ਲੌਕ ਲੌਕ ਲੱਗੇ ਗੱਡੀ ਦੇ। ਹਾਂ,
ਹਾਂ, ਧਿਆਨ ਨਾਲ।
ਠੀਕ ਹੈ ਵੇ ਪਾ।
ਦਰਸ਼ਨ ਕਰ ਲਏ ਨੇ ਆਪਣਾ ਸ਼੍ਰੀ Anandpur Sahib ਦੇ। ਹੁਣ ਆਪਾਂ ਪਟਨਾ ਸਾਹਿਬ ਨੂੰ ਚਾਲੇ ਪਾ ਦਿੱਤੇ ਨੇ, ਜੋ ਕਿ ਸਫ਼ਰ 1400 ਕਿਲੋਮੀਟਰ ਆ। ਤਾਂ ਆਪਾਂ 2 ਦਿਨ ਸਾਨੂੰ ਲੱਗਣਗੇ ਪਟਨਾ ਸਾਹਿਬ ਦੀ ਧਰਤੀ ਤੇ ਜਾਂਦੇ ਆ। ਜਦੋਂ ਉੱਥੇ ਪਹੁੰਚਾਂਗੇ, ਅਗਲੇ ਬਲੌਗ ਦੇ ਵਿੱਚ ਤੁਹਾਨੂੰ ਪਟਨਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਹੁਣ ਤੁਹਾਨੂੰ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰਾ ਦਿੱਤੇ ਨੇ। ਬਾਕੀ ਹੁਣ ਮਹਾਰਾਜ ਸੁੱਖ ਰੱਖੇ, ਤੀਸਰਾ ਤਖਤ ਪਟਨਾ ਸਾਹਿਬ ਨੂੰ ਆਪਾਂ ਜਾ ਰਹੇ ਹਾਂ।
ਲਓ ਵੀ ਹੁਣ ਅਸੀਂ ਖੜੇ ਆ ਪੰਪ ਤੇ, ਇੱਥੇ 5 ਮਿੰਟ ਦਾ ਸਟੇ ਲਵਾਂਗੇ, ਥੋੜਾ ਰਿਲੈਕਸ ਹੋਵਾਂਗੇ। ਬਾਹਰ ਦੀ ਫਰੈਸ਼ ਹਵਾ, ਵਧੀਆ ਮੌਸਮ, ਸ਼ਾਨਦਾਰ ਠੰਡੀ ਹਵਾ ਚੱਲਣ ਡਈ ਆ।
ਅੱਗੇ ਵੇਖ
ਲਓ ਵੀ
ਚੰਡੀਗੜ੍ਹ ਹਾਈਵੇ।
ਚੱਲ ਬਹਿ ਬਹਿ ਮਿੰਟ ਮਾਰ।
ਚੰਡੀਗੜ੍ਹ ਹਾਈਵੇ ਦੇ ਬੰਦੇ ਸਾਡੇ ਨੂੰ ਪੰਪ ਪਸੰਦ ਨਹੀਂ ਆਇਆ, ਇਸ ਕਰਕੇ ਹੁਣ ਅਸੀਂ ਇੱਥੋਂ ਚਾਲੇ ਪਾਵਾਂਗੇ।
ਚੱਲ ਬੋਲੋ ਯਾਰ।
ਵੀਡੀਓ ਬਣਾਉਂਦੇ।
ਲਓ ਜੀ, ਰੁਕ ਗਏ ਆ, ਹਨੇਰਾ ਹੋ ਗਿਆ।
ਹਾਂ।
ਇਹ ਹੋਟਲ ਆਪਾਂ ਲੈ ਲਿਆ।
ਕੋਈ।
रूम में रख गया, एक्स्ट्रा बेड लगा के, एक्स्ट्रा बेड लगाने के बाद ही नीचे आइए।
ਹਾਂ, ਫੜਾ ਦੋ ਛੋਟਾ ਮੈਨੂੰ, ਉਹ ਮੈਨੂੰ ਫੜਾ ਦੋ ਛੋਟੇ। ਉਹ ਇੱਥੋਂ ਹੁਣ ਸਵੇਰੇ ਸੰਗਤਾਂ ਚਾਲੇ ਪਾਉਣਗੀਆਂ ਮਹਾਰਾਜ ਦੀ ਕਿਰਪਾ ਨਾਲ। ਰੂਮ ਦੇ ਵਿੱਚ ਸਾਨੂੰ ਦੱਸਿਆ ਗਿਆ ਸੀ ਕਿ ਤੁਹਾਨੂੰ LED ਮਿਲੇਗੀ, ਪਰ ਇਹ ਨਹੀਂ ਦੱਸਿਆ ਗਿਆ ਕਿ ਰਿਸੀਵਰ ਨਹੀਂ ਮਿਲੇਗਾ। LED on ਕੀਤੀ ਹੈ ਤੇ ਵਿਦਆਊਟ ਰਿਸੀਵਰ। ਬਾਕੀ ਹੁਣ ਸਾਨੂੰ ਸ਼ਾਇਦ ਮੋਬਾਈਲ ਤੋਂ ਨੈੱਟ ਲੈ ਕੇ ਕੋਈ ਰੌਣਕ ਮੇਲਾ ਕਰਨਾ ਪਏਗਾ।
ਮੈਂ ਮਲਕੀਤ ਤੌਲੀਆ।